ਮੈਨੂੰ ਕੋਈ ਪਤਾ ਨਹੀਂ ਮੇਰੇ ਵੀਰ ਨਾਲ, ਮੈਂ ਵੀਰ ਨੂੰ ਲੱਭਦੀ ਫਿਰਦੀ, ਮੈਂ ਉੱਥੋਂ ਵੀ ਆਈ ਆ ਜਿੱਥੇ ਵੀਰ ਨੂੰ ਗੋਲੀਆਂ ਵੱਜੀਆਂ। ਮੇਰਾ ਵੀਰ ਇਨਸਾਫ ਮਿਲਣਾ ਚਾਹੀਦਾ। ਕਈ ਮਾਵਾਂ ਦੇ ਪੁੱਤ ਤੁਰ ਗਏ, ਕਿਸੇ ਦਾ ਕੋਈ ਮੁੱਲ ਨਹੀਂ ਪਿਆ। ਇਹ ਕਿੱਥੋਂ ਸਰਕਾਰਾਂ ਸਾਡੀ ਆੜੀ ਮਿਹਨਤ ਆ, ਸਾਡੇ ਨਾਲ ਜੋ ਹੋਇਆ ਗਾਂਹ ਅੱਗੇ ਨਾ ਕਿਸੇ ਨਾਲ ਹੋਵੇ।
ਮੇਰੇ ਪੁੱਤ ਦੇ ਪਰ ਮਾਰੇ ਹੁਣ ਤਾਂ ਗੁਰਦੁਆਰੇ ਬਾਬਿਆਂ ਨਾਲ ਪਹੁੰਚਿਆ ਬਈ।
ਭਤੀਜਾ ਮੇਰਾ ਅਮਰੀਕਾ 'ਚ, ਉਹਨੇ ਫੋਨ ਕੀਤਾ, ਆਂਦਾ ਭੂਈ ਮੇਰਾ ਬੇਟਾ ਧਰਮਪਾਲ, ਆਂਦਾ ਧਰਮਪਾਲ ਚਾਚੇ ਨੂੰ ਗੋਲੀਆਂ ਮਾਰਤੀਆਂ ਕਿਸੇ ਨੇ। ਆਹ ਦੇ ਵਿੱਚ ਮੈਂ ਅੰਨ੍ਹੀ ਹੋ ਗਈ, ਮੈਨੂੰ ਕੋਈ ਪਤਾ ਨਹੀਂ ਮੇਰੇ ਵੀਰ ਨਾਲ, ਮੈਂ ਵੀਰ ਨੂੰ ਲੱਭਦੀ ਫਿਰਦੀ, ਮੈਂ ਉੱਥੋਂ ਵੀ ਆਈ ਆ ਜਿੱਥੇ ਵੀਰ ਨੂੰ ਗੋਲੀਆਂ ਵੱਜੀਆਂ। ਮੇਰਾ ਵੀਰ ਇਨਸਾਫ ਮਿਲਣਾ ਚਾਹੀਦਾ। ਕਈ ਮਾਵਾਂ ਦੇ ਪੁੱਤ ਤੁਰ ਗਏ, ਕਿਸੇ ਦਾ ਕੋਈ ਮੁੱਲ ਨਹੀਂ ਪਿਆ। ਇਹ ਕਿੱਥੋਂ ਸਰਕਾਰਾਂ ਸਾਡੀ ਆੜੀ ਮਿਹਨਤ ਆ, ਸਾਡੇ ਨਾਲ ਜੋ ਹੋਇਆ ਗਾਂਹ ਅੱਗੇ ਨਾ ਕਿਸੇ ਨਾਲ ਹੋਵੇ।
ਕੀ ਲੱਗਦਾ ਤੁਹਾਨੂੰ ਕੁਛ ਆਖਿਆ?
ਲੱਭਣਾ ਕਿੰਨੇ ਪੁਲਿਸ ਨੇ ਮੁਲਾਜ਼ਮਾਂ ਨੇ ਲੱਭਣਾ, ਸਾਨੂੰ ਕੀ ਪਤਾ ਵੀਰਾ। ਹਾਏ ਵੀਰਾ, ਹਾਏ ਵੀਰਾ, ਹਾਏ। ਲਾਲਜੀਤ ਭੁੱਲਰ ਨਾਂ ਸੀ ਇਹਦਾ। ਹਾਏ।
ਮੇਰਾ।
ਤੁਹਾਡਾ ਬੇਟਾ?
ਹਾਂਜੀ।
ਕੀ ਗੱਲ ਹੋਈ? ਸਵੇਰੇ ਕਿੰਨੇ ਵਜੇ ਘਰੋਂ ਨਿਕਲੇ ਔਰ ਕਿੱਥੇ ਜਾ ਰਹੇ ਸੀ, ਕਿਸ ਤਰ੍ਹਾਂ ਮਤਲਬ?
ਘਰੋਂ ਇਹ ਤਰੀਕ ਤੇ ਚੱਲੇ ਸੀ।
ਤਰੀਕ ਤੇ?
ਹਾਂਜੀ।
ਪਹਿਲੋਂ ਵੀ ਕਦੀ ਕੋਈ ਐਵੇਂ ਦੀ ਧਮਕੀ ਧਮਕੀ ਜਾਂ?
ਨਾ, ਕੋਈ ਨਹੀਂ ਆਈ ਸਾਨੂੰ।
ਕੀ ਨਾਂ ਸੀ ਭਾਜੀ ਦਾ?
ਹਾਂਜੀ, ਗੁਰਪ੍ਰੀਤ ਸਿੰਘ।
ਕੀ ਨਾਂ ਸੀ ਭਾਜੀ? ਇਹ ਪਾਰਟੀ ਨਾਲ ਸੰਬੰਧਿਤ ਹੈਗਾ ਜੀ?
ਹਾਂਜੀ, ਇਹਨਾਂ ਬਾਲਟੀਆਂ ਨਾਲ ਆਪਣੀ ਹੁਣ ਵਾਲੀਆਂ ਨਾਲ ਹੀ ਸੀਗੇ।
ਭੁੱਲਰ ਸਾਹਿਬ ਨਾਲ ਸੀ, ਲਾਲਪੁਰਾ ਭੁੱਲਰ ਨਾਲ।
ਹੂੰ।
ਤੁਹਾਨੂੰ ਕਿਦੋਂ ਪਤਾ ਲੱਗਾ ਔਰ ਤੁਹਾਨੂੰ ਸਵੇਰੇ ਕਿਸ ਤਰ੍ਹਾਂ ਪਤਾ ਲੱਗਾ ਬਾਹਰ?
ਸਵੇਰੇ ਸਾਨੂੰ ਇਸ ਤਰ੍ਹਾਂ ਪਤਾ ਲੱਗਾ ਵੀ ਇਹ ਰੋਟੀ ਖਾਣ ਡਿਆ ਸੀ ਜਦੋਂ ਫੋਨ ਗਿਆ ਕਿਸੇ ਦਾ, ਇਹ ਆਂਦਾ ਵੀ ਰੋਟੀ ਖਾ ਕੇ ਤੇ ਮੈਂ ਹੁਣ ਨਿਕਲ ਪਿਆ ਘਰੋਂ। ਹਾਂ।
ਰਸਤੇ 'ਚ ਕਿਸੇ ਨਾਲ ਲੈਣਾ ਸੀ ਇਹਨਾਂ ਨੇ?
ਪਤਾ ਨਹੀਂ ਕਿੱਥੋਂ ਨਾ ਜਾਣਾ ਸੀ ਕਿਸੇ ਨੇ, ਪਤਾ ਨਹੀਂ, ਤੇ ਆਂਦਾ ਮੈਂ ਉੱਧਰ ਨੂੰ ਆਉਣ ਡਿਆ ਦੂਜੇ ਗੋਇੰਦਵਾਲ ਨੂੰ।
ਅੱਗੇ ਵੀ ਤਰੀਕ ਤੇ ਜਾਂਦੇ ਸੀ ਏਦਾਂ ਕਦੀ?
ਹਾਂਜੀ, ਤਰੀਕਾਂ ਪੈਂਦੀਆਂ ਸੀਗੀਆਂ।
ਕੀ ਮੰਗ ਕਰਦੇ ਜੀ ਉਹਦੇ?
ਮੰਗ ਕੀ ਕਰਦੇ ਵੀ ਇਨਸਾਫ ਹੋਣਾ ਚਾਹੀਦਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਜਿਸ ਤਰ੍ਹਾਂ ਹੋਣ ਡਿਆ ਇਹ।
ਕਈ ਮਾਵਾਂ ਰੋਂਦੀਆਂ।
ਕਿੰਨੇ ਬੱਚੇ ਇਹਨਾਂ ਦੇ?
ਦੋ।
ਪਤਨੀ ਦਾ ਕੀ ਨਾਂ ਇਹਨਾਂ ਦੀ?
ਹਾਂਜੀ।
ਕਿੰਨੇ ਬੱਚੇ ਆ, ਵਿਆਹ ਸੀ?
ਹਾਂਜੀ, ਵਿਆਹਿਆ, ਕਾਕਾ ਗੁੱਡੀ ਆ। ਹਾਂਜੀ।